ਲਓ ਵੀ ਦੋਸਤੋ, Mangal seventh Son YouTube channel ਦੀ ਟੀਮ ਅੱਜ ਪਹੁੰਚੀ ਹੈ ਇੱਕ ਅਜਿਹੇ ਥਾਂ ਤੇ ਜਿਹੜਾ ਕਿ ਤੁਹਾਨੂੰ ਕੁਝ ਅਲੱਗ ਦਿਖਾਉਣ ਦਾ ਯਤਨ ਜਿਸ ਤਰ੍ਹਾਂ ਕਿ ਹਮੇਸ਼ਾ ਕਰਦੀ ਰਹਿੰਦੀ ਹੈ। ਅੱਜ ਵੀ ਅਜਿਹਾ ਥਾਂ ਦਿਖਾ ਰਹੇ ਨੇ ਜਿਹੜਾ ਕਿ ਬਿਲਕੁਲ ਸਤਲੁਜ ਦਰਿਆ ਦੇ ਵਿੱਚ ਹੈ। ਔਰ ਆਹ ਜਿਹੜਾ ਪੁਲ ਇਸ ਵੇਲੇ ਦਿਖ ਰਿਹਾ ਹੈ, ਇਹ ਜਲੰਧਰ ਤੋਂ ਲੁਧਿਆਣੇ ਨੂੰ ਜਾਣ ਵਾਲਾ ਪੁਲ ਹੈ ਜਿਹੜਾ ਸਤਲੁਜ ਦੇ ਉੱਪਰ ਬਣਿਆ ਹੋਇਆ ਹੈ ਔਰ ਕਾਫੀ ਟ੍ਰੈਫਿਕ ਹੈ। ਔਰ Mangal seventh Son YouTube ਦੀ ਟੀਮ ਸਤਲੁਜ ਦਰਿਆ ਦੇ ਥੱਲੇ ਉਤਰੀ ਹੋਈ ਹੈ ਔਰ ਇਸ ਵੇਲੇ ਬਿਲਕੁਲ ਸੁੱਕਾ ਹੋਇਆ ਹੈ। ਔਰ ਇਸ ਵੇਲੇ ਦਰਿਆ ਸਤਲੁਜ ਬਿਲਕੁਲ ਸੁੱਕਿਆ ਹੋਇਆ ਹੈ, ਇਹਦੇ 'ਚ ਪਾਣੀ ਹੈ ਨਹੀਂ। ਇੱਕ ਸਾਈਡ ਤੇ ਬਿਲਕੁਲ ਥੋੜ੍ਹਾ ਜਿਹਾ, ਜਿੱਦਾਂ ਇੱਕ ਛੋਟੀ ਜਿਹੀ ਨਹਿਰ ਹੁੰਦੀ, ਇੰਨਾ ਕੁ ਪਾਣੀ ਚੱਲਦਾ ਹੈ। ਤੇ ਇਹ ਨਾਲ ਰੇਲਵੇ ਪੁਲ ਹੈ ਜਿੱਥੋਂ ਦੀ ਟ੍ਰੇਨ ਕ੍ਰੋਸ ਕਰਦੀ ਹੈ। ਤੇ ਲੁਧਿਆਣੇ ਵਾਲੀ ਸਾਈਡ ਤੋਂ ਕਾਫੀ ਲੋਕ ਇੱਥੇ ਆਉਂਦੇ ਨੇ, ਕੋਈ ਪਾਠ ਪੂਜਾ ਕਰਨ ਆਉਂਦਾ, ਕੋਈ ਵੈਸੇ ਦੇਖਣ ਆਉਂਦਾ। ਔਰ ਜਦੋਂ ਬਰਸਾਤ ਦੇ ਦਿਨ ਹੁੰਦੇ ਨੇ ਤਾਂ ਇੱਥੇ ਖੜ੍ਹ ਵੀ ਨਹੀਂ ਸਕਦੇ, ਇੰਨਾ ਜ਼ਿਆਦਾ ਪਾਣੀ ਦਾ ਵਹਾਅ ਹੁੰਦਾ। ਪਾਣੀ ਬਹੁਤ ਸਾਫ਼ ਔਰ ਨਿੱਤਰਿਆ ਹੋਇਆ। ਔਰ ਪਹਿਲਾਂ ਇੱਕ ਪੁਲ, ਪੁਰਾਣਾ ਪੁਲ ਜਿਹਨੂੰ ਕਹਿੰਦੇ ਨੇ ਫਿਲੌਰ ਦੇ ਵਿੱਚ ਸਤਲੁਜ ਤੇ, ਜਿਹੜਾ ਕਿ ਇਸ ਵੇਲੇ ਬਿਲਕੁਲ ਬੰਦ ਹੋ ਚੁੱਕਾ ਹੈ, ਇਹਦੇ ਪਿੱਲਰ ਸਿਰਫ ਖੜ੍ਹੇ ਨੇ। ਇਹ ਬਿਲਕੁਲ ਨਾਲ ਹੈ ਇਹਦੇ ਰੇਲਵੇ ਲਾਈਨ ਦੇ ਜਿਹੜਾ ਰੇਲਵੇ ਪੁਲ ਹੈ। ਔਰ ਜਦੋਂ ਬਰਸਾਤ ਦੇ ਦਿਨਾਂ 'ਚ ਇੱਥੇ ਪਾਣੀ ਜ਼ਿਆਦਾ ਮਾਤਰਾ 'ਚ ਨਿਕਲਿਆ ਤੇ ਜਿੰਨੇ ਵੀ ਰਸਤੇ ਦੇ ਵਿੱਚ ਕੋਈ ਝਾੜੀਆਂ ਝੂੜੀਆਂ ਉੱਗੀਆਂ ਨੇ, ਉਹ ਸਾਰਿਆਂ ਨੂੰ, ਕਈਆਂ ਨੂੰ ਤਾਂ ਮੁੱਢੋਂ ਹੀ ਪੱਟ ਕੇ ਲੈ ਗਿਆ ਤੇ ਕਈ ਅਜੇ ਇੱਦਾਂ ਵੀ ਉਹਨਾਂ ਦੀਆਂ ਜੜ੍ਹਾਂ ਫਸੀਆਂ ਹੋਈਆਂ ਨੇ ਆ ਵਿੱਚ ਵਿੱਚ। ਬਹੁਤ ਵੱਡੀ ਟ੍ਰੈਫਿਕ ਹੈ ਜਿਹੜੀ ਜਾਮ ਲੱਗਾ ਹੈ। ਆ ਬਿਲਕੁਲ ਇਕੱਲਾ ਰੇਲਵੇ ਇੰਜਣ ਹੀ ਲੰਘ ਰਿਹਾ ਇਸ ਪੁਲ ਦੇ ਉੱਪਰ ਦੀ।
ਜੇ ਦੇਖਿਆ ਜਾਵੇ ਤਾਂ ਪਾਣੀ ਇੰਨੀ ਸਪੀਡ 'ਚ ਜਦੋਂ ਇੱਥੋਂ ਦੀ ਚੱਲਦਾ ਹੈ ਤੇ ਆਪਣਾ ਵਹਿਣ ਆਪ ਹੀ ਬਣਾ ਲੈਂਦਾ ਹੈ। ਆ ਸਾਹਮਣੇ ਪਿੱਲਰ ਨੇ ਜਿਹੜੇ ਕਿ ਪੁਰਾਣੇ ਪੁਲ ਦੇ ਸੀ, ਜਿਹੜੇ ਕਿ ਹੁਣ ਖੰਡਰ ਬਣ ਚੁੱਕੇ ਨੇ ਤੇ ਹਜ਼ਾਰਾਂ ਦੀ ਗਿਣਤੀ 'ਚ ਇੱਟਾਂ ਇਹਦੇ 'ਚ ਲੱਗੀਆਂ ਹੋਈਆਂ ਨੇ। ਇਹ ਜਿਸ ਵੀ ਵਿਭਾਗ ਦੇ ਅਧੀਨ ਹੈ, ਉਹਨੇ ਇਹ ਨਹੀਂ ਸੋਚਿਆ ਵੀ ਇੰਨੀਆਂ ਇੱਟਾਂ ਜਿਹੜੀਆਂ ਬੇਕਾਰ ਪਈਆਂ ਨੇ ਥੱਲੇ, ਖੂਹ ਦੇ ਖੂਹ ਹੀ ਗਾਲੇ ਹੋਏ ਨੇ ਧਰਤੀ ਦੇ ਵਿੱਚ, ਵੀ ਇਹਨਾਂ ਨੂੰ ਪੱਟ ਕੇ ਇਹਨਾਂ ਇੱਟਾਂ ਨੂੰ ਕਿਤੇ ਵਰਤੋਂ ਵਿੱਚ ਲਿਆਂਦਾ ਜਾ ਸਕਦਾ ਹੈ। ਜੇ ਗਿਣਤੀ ਕਰਕੇ ਦੇਖੋ ਤਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਪਿੱਲਰ ਨੇ ਜਿਹੜੇ ਕਿ ਦੋਨਾਂ ਸਾਈਡਾਂ ਦੇ ਉੱਪਰ ਨੇ, ਜੋੜੇ ਜੋੜੇ ਨੇ। ਤੇ ਇੱਥੇ ਜੇ ਦੇਖਿਆ ਜਾਵੇ ਤੇ ਲੱਖਾਂ ਦੀ ਤਾਦਾਦ ਵਿੱਚ ਇੱਟ ਹੈ ਜਿਹੜੀ ਕਿ ਕਿਸੇ ਵੀ ਗਿਣਤੀ 'ਚ ਨਹੀਂ, ਬੇਕਾਰ ਹੈ। ਹੁਣ ਇਸ ਵੇਲੇ ਕੋਈ ਬਰਸਾਤ ਨਹੀਂ, ਬਿਲਕੁਲ ਦਰਿਆ ਸੁੱਕਾ ਪਿਆ ਤੇ ਇਸ ਵੇਲੇ ਇਹਨਾਂ ਨੂੰ ਇੱਟਾਂ ਨੂੰ ਉਖਾੜ ਕੇ ਇੱਥੋਂ ਲਿਜਾਇਆ ਜਾ ਸਕਦਾ ਔਰ ਕਿਤੇ ਹੋਰ ਵਰਤੋਂ 'ਚ ਲਿਆਂਦੀਆਂ ਜਾ ਸਕਦੀਆਂ ਨੇ। ਆ ਦੇਖੋ, ਖੂਹ ਦੇ ਖੂਹ ਹੀ ਤਿਆਰ ਕੀਤੇ ਹੋਏ ਨੇ ਇਹਨਾਂ ਪਿੱਲਰਾਂ ਨੂੰ ਖੜੇ ਕਰਨ ਦੇ ਲਈ ਔਰ ਇਹਦੇ ਵਿੱਚ ਸਰੀਆ, ਬਹੁਤ ਮੋਟਾ ਮੋਟਾ ਸਰੀਆ ਜਿਹੜਾ ਕਿ ਵਰਤੋਂ 'ਚ ਲਿਆ ਸਕਦਾ ਹੈ। ਪਰ ਕਿਸੇ ਦਾ ਵੀ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਕਿ ਇਹਨਾਂ ਨੂੰ ਦੁਬਾਰਾ ਰੀਸਾਈਕਲਿੰਗ ਕੀਤਾ ਜਾ ਸਕੇ। ਆ ਦੇਖੋ, ਸਿਰਫ ਇੱਕ ਪਿੱਲਰ ਦੇ ਕੋਲ ਹੀ ਆ ਕਿੰਨੇ ਖੂਹ ਤਿਆਰ ਕਰਕੇ ਸਪੋਰਟ ਦਿੱਤੀ ਹੋਈ ਹੈ ਪਿੱਲਰਾਂ ਨੂੰ ਕਿ ਜ਼ਿਆਦਾ ਤੇਜ਼ ਪਾਣੀ ਦੇ ਵਹਾਅ ਨਾਲ ਕਿਤੇ ਪਿੱਲਰ ਰੁੜ ਨਾ ਜਾਵੇ। ਪੂਰੀ ਪਾਰਟੀਸ਼ਨ ਇਸ ਦੇ ਵੀ ਚਾਰ ਚੁਫੇਰੇ ਬਣੀ ਹੋਈ ਹੈ। ਦੇਖਣ ਨੂੰ ਭਾਵੇਂ ਉੱਪਰ ਪਿੱਲਰ ਛੋਟਾ ਲੱਗ ਗਿਆ ਲੱਗ ਰਿਹਾ, ਪਰ ਜੇ ਇਸ ਦੇ ਚਾਰ ਚੁਫੇਰੇ ਕੀਤੀ ਗਈ ਇਹਦੀ ਸੇਫਟੀ ਲਈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਇੱਟਾਂ ਨੇ ਜਿਨ੍ਹਾਂ ਨੂੰ ਇਸਤੇਮਾਲ ਕੀਤਾ ਜਾ ਸਕਦਾ ਹੈ। ਔਰ ਚਾਹੀਦਾ ਜਿਸ ਵਿਭਾਗ ਦੇ ਅੰਡਰ ਇਹ ਕੰਮ ਆਉਂਦਾ ਹੈ, ਉਹ ਇਹਦੇ ਵੱਲ ਗੌਰ ਕਰੇ ਔਰ ਇਸ ਨੂੰ ਦੁਬਾਰਾ ਵਰਤੋਂ 'ਚ ਲਿਆਵੇ। ਇੱਥੇ ਕਿ ਜੇ ਰੇਤਾ ਬਹੁਤ ਹੈ ਤੇ ਇਸ ਤੋਂ ਰੇਤੇ ਦੀ ਜਿਸ ਵਿਭਾਗ ਕੋਲ ਮਨਜ਼ੂਰੀ ਲੈਣ ਦੀ ਲੋੜ ਹੈ, ਲੈ ਕੇ ਮਾਈਨਿੰਗ ਕਰਕੇ ਇੱਕ ਤਾਂ ਦਰਿਆ ਦਾ ਵਹਾਅ ਸਾਫ਼ ਹੋ ਸਕਦਾ ਹੈ, ਕਿਉਂਕਿ ਜਦੋਂ ਜ਼ਿਆਦਾ ਬਰਸਾਤ 'ਚ ਪਾਣੀ ਆਉਂਦਾ ਹੈ ਤੇ ਉਸ ਵੇਲੇ ਬੰਨ੍ਹ ਟੁੱਟਣ ਦਾ ਖਤਰਾ ਨਾ ਬਣਿਆ ਰਵੇ ਔਰ ਵਿੱਚ ਦੀ ਪਾਣੀ ਲਈ ਵਧੀਆ ਰਸਤਾ ਬਣ ਜਾਵੇ। ਰੇਤਾ ਵਿਕਰੀ ਕਰਕੇ ਡਿਵੈਲਪਮੈਂਟ ਦੇ ਕੰਮ ਲਈ ਵੀ ਲਾਇਆ ਜਾ ਸਕਦਾ ਹੈ ਔਰ।
ਇਸ ਰਸਤੇ ਨੂੰ ਵੀ, ਪਾਣੀ ਦੇ ਨੂੰ ਵੀ ਸਾਫ਼ ਕੀਤਾ ਜਾ ਸਕਦਾ ਹੈ। ਪੁਰਾਣੇ ਪੁਲ ਦੇ ਉੱਪਰ ਕਈ ਟਨ ਲੋਹਾ ਅਜੇ ਉੱਪਰ ਹੀ ਹੈ ਔਰ ਇਸੇ ਤਰ੍ਹਾਂ ਹੀ ਆ ਜਿਹੜੇ ਬਾਕੀ ਪਿੱਲਰ ਨੇ, ਇਹਨਾਂ ਦੇ ਉੱਪਰ ਵੀ ਇਸੇ ਤਰ੍ਹਾਂ ਹੀ ਲੋਹਾ ਹੋਏਗਾ। ਪਤਾ ਨਹੀਂ ਉਹ ਲੋਹਾ ਕਿੱਥੇ ਚਲਾ ਗਿਆ, ਜਾਂ ਪਾਣੀ 'ਚ ਰੁੜ ਗਿਆ, ਜਾਂ ਕੋਈ ਵਿਭਾਗੀ ਚੋਰ ਲੈ ਗਏ ਨੇ ਤੇ ਜਾਂ ਫਿਰ ਇਹਨਾਂ ਲੋਹੇ ਦੇ ਵੱਡੇ ਵੱਡੇ ਗਾਡਰਾਂ ਨਾਲ ਕੋਈ ਹੋਰ ਭਾਣਾ ਵਾਪਰਿਆ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਜੇ ਵਿਭਾਗ ਨੇ ਲਾਇਆ ਹੁੰਦਾ, ਜਿਸ ਵਿਭਾਗ ਦੇ ਅੰਡਰ ਇਹ ਪੁਲ ਆਉਂਦੇ ਨੇ, ਤਾਂ ਉਹਨਾਂ ਨੇ ਇਹ ਇੱਕ ਨੂੰ ਖਾਲੀ ਨਹੀਂ ਸੀ ਛੱਡ ਦੇਣਾ, ਉਹ ਵੀ ਲਾਹ ਕੇ ਲੈ ਜਾਣਾ ਸੀ। ਪਰ ਇੱਥੇ ਇੱਕ ਉਸੇ ਦਾ ਉਸੇ ਹੀ ਤਰ੍ਹਾਂ ਉੱਪਰ ਇਹ ਜੜਿਆ ਹੋਇਆ। ਫਿਲੌਰ ਵਾਲੀ ਸਾਈਡ ਬਿਲਕੁਲ ਦਰਿਆ ਦਾ ਕੰਢਾ ਆ ਗਿਆ, ਜਿੱਥੇ ਬੰਨ੍ਹ ਬਣਿਆ ਹੋਇਆ। ਔਰ ਬੰਨ੍ਹ ਇਸ ਸਾਈਡ ਤੋਂ ਤਾਂ ਆਹ ਦੇਖੋ ਥੱਲੇ ਦੀ ਦਿਖ ਰਿਹਾ ਵੀ ਉਹਨੂੰ ਪੱਕਾ ਕੀਤਾ ਹੋਇਆ, ਕਾਫੀ ਉੱਚਾ ਬੰਨ੍ਹ ਹੈ। ਔਰ ਨਾਲ ਹੀ ਇੱਥੇ ਜਗ੍ਹਾ ਹੈ ਮੁਸਲਮਾਨ ਫਕੀਰ ਦੀ ਕਿਸੇ ਦੀ। ਔਰ ਇੱਕ ਆਹ ਦੇਖੋ ਨਾ, ਜਦੋਂ ਜ਼ਿਆਦਾ ਫਲੱਡ ਆ ਜਾਂਦਾ ਹੈ ਤੇ ਕਿਹਾ ਜਾਂਦਾ ਵੀ ਇੰਨੇ ਪਸ਼ੂ ਰੁੜ ਗਏ, ਇੰਨੇ ਗੁੱਜਰਾਂ ਦੇ ਡੇਰੇ ਰੁੜ ਗਏ। ਉਹਦਾ ਮੇਨ ਕਾਰਨ ਇਹ ਹੈ ਕਿ ਇਹ ਬੰਨ੍ਹ ਦੇ ਦਰਿਆ ਵਾਲੀ ਸਾਈਡ ਤੇ ਅੰਦਰਵਾਰ ਗੁੱਜਰਾਂ ਨੇ ਵਾੜ ਜਿਹੀ ਖੜ੍ਹੀ ਕਰਕੇ ਤੇ ਉੱਥੇ ਆਪਣੇ ਪਸ਼ੂ ਬੰਨ੍ਹੇ ਹੋਏ ਨੇ। ਇਹੋ ਜਿਹੀਆਂ ਅਣਗਹਿਲੀਆਂ ਦੇ ਨਾਲ ਹੀ ਕੋਈ ਨਾ ਕੋਈ ਦੁਖਾਂਤ ਵਾਪਰ ਜਾਂਦਾ ਤੇ ਬਾਅਦ ਵਿੱਚ ਪਛਤਾਉਣਾ ਪੈਂਦਾ ਹੈ। ਇਸ ਕਰਕੇ ਪਹਿਲਾਂ ਸ਼ੁਰੂ ਤੋਂ ਚਾਹੀਦਾ ਹੈ ਕਿ ਅਜਿਹੀ ਆਦਤ ਪਾਈ ਨਾ ਜਾਵੇ ਕਿ ਦਰਿਆ ਦੇ ਬੰਨ੍ਹ ਦੀ ਅੰਦਰਲੀ ਸਾਈਡ ਤੇ ਕੋਈ ਅਜਿਹੀ ਇਨਕਰੋਚਮੈਂਟ ਕੀਤੀ ਜਾਵੇ ਕਿ ਜਿਹੜਾ ਬਾਅਦ ਜਦੋਂ ਕਿਤੇ ਪਾਣੀ ਜ਼ਿਆਦਾ ਆ ਜਾਵੇ ਤੇ ਉਸ ਵੇਲੇ ਪਛਤਾਉਣਾ ਪਵੇ। ਇਹ ਆਮ ਸਮੇਂ ਦੇ ਦਰਮਿਆਨ ਵੀ ਪ੍ਰਸ਼ਾਸਨ ਨੂੰ ਦੇਖਦੇ ਰਹਿਣਾ ਚਾਹੀਦਾ। ਆਹ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਇੱਕ ਸਮਾਧ ਟਾਈਪ ਬਣਿਆ ਹੋਇਆ ਸਥਾਨ ਹੈ, ਜਿਸ ਦੇ ਇਸ ਪਾਸੇ ਗੁੱਜਰਾਂ ਨੇ ਪੱਕੇ ਤੌਰ ਤੇ ਥਾਂ ਖਰੀਦ ਕੇ ਜਾਂ ਕਿਸੇ ਤਰ੍ਹਾਂ ਵੀ ਇਹਨਾਂ ਨੇ ਪੱਕੇ ਆਪਣੇ ਅੱਡੇ ਬਣਾਏ ਹੋਏ ਨੇ, ਪਸ਼ੂ ਰੱਖੇ ਨੇ। ਔਰ ਨਾਲ ਇਹ ਜਗ੍ਹਾ ਹੈ, ਇਹ ਕਿਸ ਦੀ ਹੈ, ਇਹ ਆਪਾਂ ਦੇਖਦੇ ਹਾਂ।
ਇਹ ਜੋ ਸਥਾਨ ਹੈ, ਉੱਪਰ ਲਿਖ ਕੇ ਲਾਇਆ ਹੋਇਆ ਹੈ, ਇਹ ਦਰਸਾਉਂਦਾ ਹੈ ਕਿ ਇਹ ਮਹਾਤਮਾ ਗਾਂਧੀ ਜੀ ਜਦੋਂ ਸਵਰਗਵਾਸ ਹੋ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਫੁੱਲ ਜਲਪ੍ਰਵਾਹ ਇੱਥੇ ਸਤਲੁਜ ਦੇ ਕੰਢੇ ਤੇ ਕੀਤੇ ਗਏ ਇਸ ਸਥਾਨ ਤੋਂ ਉਹਨਾਂ ਦੀ ਯਾਦ ਵਿੱਚ। ਬੇਸ਼ੱਕ ਹੁਣ ਇਹਦੀ ਕੋਈ ਸਾਂਭ ਸੰਭਾਲ ਨਹੀਂ ਗੀ, ਪਰ ਇੱਕ ਇਹ ਸਥਲ ਬਣਾਇਆ ਗਿਆ। ਕਿਤੇ ਕਿਤੇ ਫੁੱਲ ਖਿਲ ਰਹੇ ਨੇ, ਹੋ ਸਕਦਾ ਹੈ ਖਾਸ ਦਿਨਾਂ ਦੇ ਵਿੱਚ ਇੱਥੇ ਆਣ ਕੇ ਪੂਜਾ ਕੀਤੀ ਜਾਂਦੀ ਹੋਵੇ। ਇੱਧਰ ਇਹਦਾ ਇਤਿਹਾਸ ਉਰਦੂ 'ਚ ਲਿਖਿਆ, ਉੱਪਰ ਇੰਗਲਿਸ਼ 'ਚ ਹੈ ਕਿ ਗਾਂਧੀ ਜੀ ਤੀਹ ਜਨਵਰੀ ਉੱਨੀ ਸੌ ਅਠਤਾਲੀ ਨੂੰ ਉਹਨਾਂ ਦੀ ਮੌਤ ਹੋਈ ਤੇ ਬਾਰਾਂ ਫਰਵਰੀ ਉੱਨੀ ਸੌ ਅਠਤਾਲੀ ਨੂੰ ਉਹਨਾਂ ਦੇ ਇੱਥੇ ਫੁੱਲ ਜਿਹੜੇ ਨੇ ਉਹ ਜਲਪ੍ਰਵਾਹ ਕੀਤੇ ਗਏ। ਇਸ ਸਥਲ ਤੇ ਬਾਪੂ ਜੀ ਦੇ ਗਿਆਰਾਂ ਅਸੂਲ ਲਿਖੇ ਹੋਏ ਨੇ। ਇਹਨਾਂ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣੱਤਰ ਨੂੰ ਹੋਇਆ। ਜਿਹੜੇ ਗਿਆਰਾਂ ਅਸੂਲ ਨੇ ਉਹ ਹੈ ਸੱਤਿਆ, ਅਹਿੰਸਾ, ਬ੍ਰਹਮਚਰਿਆ, ਸਵਾਦ ਦਾ ਤਿਆਗ, ਚੋਰੀ ਨਾ ਕਰਨਾ, ਬਿਨਾਂ ਲੋੜ ਤੋਂ ਜਮ੍ਹਾਂ ਨਾ ਕਰਨਾ, ਨਿਡਰਤਾ, ਛੂਤ ਛਾਤ ਦਾ ਖਾਤਮਾ, ਸਰੀਰਕ ਮਿਹਨਤ, ਧਾਰਮਿਕ ਸਹਿਣਸ਼ੀਲਤਾ ਤੇ ਸੁਦੇਸੀ। ਹੁਣ ਜੇ ਇਹਨਾਂ ਸਾਰਿਆਂ ਨੂੰ ਦੇਖਿਆ ਜਾਵੇ ਕਿ ਆਪਾਂ ਇਹਨਾਂ ਵਿੱਚੋਂ ਕਿੰਨੇ ਕੁ ਅਸੂਲਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਦੇ ਹਾਂ, ਇਹ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਆਪ ਤੇ ਵਿਚਾਰ ਕਰਕੇ ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ ਕਿ ਲਿਖ ਤੇ ਦਿੱਤਾ ਹੈ ਤੇ ਇਹਦੇ ਤੇ ਅਮਲ ਕਿੰਨਾ ਕੁ ਹੋ ਰਿਹਾ। ਇੰਨੀ ਮਹਾਨ ਸ਼ਖਸੀਅਤ ਜਿਨ੍ਹਾਂ ਦਾ ਇਹ ਸਥਾਨ ਹੈ, ਇੱਥੇ ਚਾਹੀਦਾ ਸੀ ਪੰਜਾਬ ਸਰਕਾਰ ਜਾਂ ਸੈਂਟਰ ਗੌਰਮੈਂਟ ਵੱਲੋਂ ਜਿਸ ਵੀ ਵਿਭਾਗ ਦੇ ਅੰਡਰ ਇਹ ਜਗ੍ਹਾ ਆਉਂਦੀ ਹੈ ਕਿ ਇਹਦਾ ਬਕਾਇਦਾ ਵਧੀਆ ਪ੍ਰਬੰਧ ਕੀਤਾ ਜਾਵੇ, ਇਹਨੂੰ ਸੰਭਾਲ ਕੀਤੀ ਜਾਵੇ। ਤੇ ਮੈਨੂੰ ਨਹੀਂ ਲੱਗਦਾ ਕਿ ਪੂਰੇ ਫਿਲੌਰ ਦੇ ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਹੋਵੇ ਕਿ ਇੱਥੇ ਇੱਕ ਮਹਾਤਮਾ ਗਾਂਧੀ ਜੀ ਦੀ ਯਾਦ ਵਿੱਚ ਸਥਾਨ ਹੈ, ਜਿੱਥੇ ਉਹਨਾਂ ਦੇ ਫੁੱਲ ਸਤਲੁਜ ਦਰਿਆ ਵਿੱਚ ਤਾਰੇ ਗਏ ਸਨ। ਇਹ ਸਥਾਨ ਵੀ ਸਰਕਾਰ ਦਾ ਆਪਣੇ ਵੱਲ ਨੂੰ ਧਿਆਨ ਕਰਨ ਦੀ ਮੰਗ ਕਰਦਾ ਹੈ।
ਜੇ ਕੋਈ ਵਿਅਕਤੀ ਇਸ ਸਥਾਨ ਨੂੰ ਦੇਖਣਾ ਚਾਹੁੰਦਾ ਹੈ ਜਾਂ ਇਸ ਸਥਾਨ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਤੇ ਉਹਦੇ ਲਈ ਇੱਕ ਬਹੁਤ ਹੀ ਵਧੀਆ ਰਸਤਾ ਹੈ ਕਿ ਉਹ ਸਿੱਧਾ ਜਦੋਂ ਜਲੰਧਰ ਤੋਂ ਫਿਲੌਰ ਆਉਂਦਾ ਹੈ ਤੇ ਫਿਲੌਰ ਤੋਂ ਸਿੱਧੀ ਐਂਟਰੀ ਕਿਲ੍ਹਾ ਪੁਲਿਸ ਦਾ, ਕਿਲ੍ਹੇ ਦੇ ਕੋਲੋਂ ਸਿੱਧਾ ਅੱਗੇ ਰੇਲਵੇ ਲਾਈਨ ਟੱਪ ਕੇ ਜਿਹੜਾ ਪੁਰਾਣਾ ਪੁਲ ਹੁੰਦਾ ਸੀ, ਉਸ ਪੁਲ ਦੇ ਲਾਸਟ ਤੇ ਜਦੋਂ ਆਣ ਕੇ ਬੰਨ੍ਹ ਤੇ ਆ ਜਾਂਦਾ ਹੈ, ਤਾਂ ਬੰਨ੍ਹ ਦੇ ਬਿਲਕੁਲ ਸੱਜੇ ਪਾਸੇ ਲੁਧਿਆਣੇ ਵੱਲ ਨੂੰ ਮੂੰਹ ਕਰਕੇ ਖੜ੍ਹਾ ਕੀਤਾ ਬਿਲਕੁਲ ਕਾਰਨਰ ਦੇ ਉੱਤੇ ਇਹ ਸਥਾਨ ਹੈ ਔਰ ਇਸ ਸਥਾਨ ਦੇ ਦਰਸ਼ਨ ਕੀਤੇ ਜਾ ਸਕਦੇ ਨੇ। ਇਹ ਪੁਰਾਣਾ ਪੁਲ ਜਿਹੜਾ ਬੰਦ ਹੋ ਚੁੱਕਾ ਹੈ। ਇਸ ਸਥਾਨ ਦੇ ਬਿਲਕੁਲ ਖੱਬੇ ਪਾਸੇ ਪੀਰਾਂ ਦੀ ਜਗ੍ਹਾ ਹੈ ਔਰ ਸੱਜੇ ਪਾਸੇ ਸਮਾਧ ਹੈ ਮਹਾਤਮਾ ਗਾਂਧੀ ਜੀ ਦੀ। ਜਿਵੇਂ ਕਿ Mangal seventh Son YouTube channel ਕੋਸ਼ਿਸ਼ ਕਰਦਾ ਰਹਿੰਦਾ ਹੈ ਆਪਣੇ ਸਰੋਤਿਆਂ ਨੂੰ ਕੁਛ ਨਾ ਕੁਛ ਨਵਾਂ ਦਿਖਾਉਣ ਲਈ, ਉਮੀਦ ਹੈ ਕਿ ਇਸ ਚੀਜ਼ ਨੂੰ ਦੇਖ ਕੇ ਵੀ ਕਾਫੀ ਜਾਣਕਾਰੀ 'ਚ ਵਾਧਾ ਹੋਏਗਾ। ਇਸ ਪੁਲ ਦੇ ਉੱਪਰ ਦੀ ਟ੍ਰੇਨ ਆ ਰਹੀ ਹੈ ਬੜੀ ਤੇਜ਼ੀ ਦੇ ਨਾਲ, ਉੱਪਰ ਦੀ ਲੰਘ ਰਹੀ ਹੈ ਔਰ ਬਿਲਕੁਲ ਕੋਲ ਦੀ ਰੇਲਵੇ ਲਾਈਨ ਹੈ ਜਿਹੜੀ ਕਿ ਹੁਣੇ ਟ੍ਰੇਨ ਦਿਖੇਗੀ। ਇਸ ਰਸਤੇ ਦੇ ਦੋਨੇ ਪਾਸੇ ਕਾਫੀ ਸਫੈਦੇ ਨੇ, ਜੰਗਲਾਤ ਹੈ, ਦਰਖਤ ਨੇ, ਝਾੜੀਆਂ ਨੇ। ਦੂਜੀ ਸਾਈਡ ਤੇ ਰੇਲਵੇ ਲਾਈਨ ਹੈ। ਇੱਥੋਂ ਜਾਂਦਿਆਂ ਸੱਜੇ ਪਾਸੇ ਜੀਟੀ ਰੋਡ ਹੈ। ਬਹੁਤ ਹੀ ਗ੍ਰੀਨਰੀ ਹੈ। ਇਸ ਗ੍ਰੀਨਰੀ ਕਰਕੇ ਹੀ ਜਿਹੜਾ ਵਾਤਾਵਰਨ ਹੈ ਸਾਡਾ ਸ਼ੁੱਧ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਖਾਸ ਖਿਆਲ ਰੱਖੀਏ ਬੂਟੇ ਲਾਉਣ ਲਈ ਕਿ ਜੇ ਇੱਕ ਬੂਟੇ ਨੂੰ ਬਾਈ ਚਾਂਸ ਕਟਾਈ ਕਰਨੀ ਪੈਂਦੀ ਹੈ ਤੇ ਉਹਦੀ ਥਾਂ ਤੇ ਪੰਜ ਬੂਟੇ ਹੋਰ ਘੱਟੋ ਘੱਟ ਲਗਾਏ ਜਾਣ, ਤਾਂ ਜੋ ਕਿ ਦਰਖਤਾਂ ਦੀ ਘਾਟ ਨਾ ਰਵੇ।